ਦੱਖਣੀ ਭਾਰਤ ਦੇ ਮਦੁਰਾਈ ਦੇ ਵਿੱਚ ਸਥਿਤ ਮੀਨਾਕਸ਼ੀ ਅਮਾਨ ਮੰਦਰ ਨੂੰ ਦੱਖਣੀ ਭਾਰਤ ਦੇ ਸਭ ਤੋਂ ਮਹੱਤਵਪੂਰਨ ਮੰਦਰਾਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਮੁੱਖ ਤੌਰ ਤੇ ਅਮਾਨ ਮੰਦਰ ਦੇਵੀ ਲਕਸ਼ਮੀ ਨੂੰ ਸਮਰਪਿਤ ਹੈ। ਇਸ ਤੋਂ ਇਲਾਵਾ ਇਸ ਮੰਦਰ ਦੇ ਵਿੱਚ ਲਕਸ਼ਮੀ, ਕ੍ਰਿਸ਼ਨ, ਰੁਕਮਣੀ, ਬ੍ਰਹਮਾ, ਸਰਸਵਤੀ ਅਤੇ ਹੋਰ ਵੀ ਕਈ ਦੇਵੀ ਦੇਵਤਿਆਂ ਦੇ ਮੰਦਰ ਵੀ ਸ਼ਾਮਲ ਹਨ। ਇਸ ਮੰਦਰ ਦੀ ਇਮਾਰਤ ਸ਼ਾਹੀ ਇੱਥੇ ਆਉਣ ਵਾਲੇ ਸ਼ਰਧਾਲੂਆਂ ਨੂੰ ਜਿੱਥੇ ਆਕਰਸ਼ਿਤ ਕਰਦੀ ਹੈ, ਉੱਥੇ ਹੀ ਇਹ ਦੱਖਣੀ ਭਾਰਤ ਦੇ ਸਭ ਤੋਂ ਵੱਡੇ ਮੰਦਰਾਂ ਦੇ ਵਿੱਚੋਂ ਇੱਕ ਹੈ। ਇੱਥੇ ਸ਼ਰਧਾਲੂਆਂ ਲਈ ਖਾਣ ਪੀਣ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਭਾਰਤ ਦੇ ਸਾਰੇ ਹਿੱਸਿਆਂ ਤੋਂ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਇੱਥੇ ਮੰਦਰ ਦੇ ਦਰਸ਼ਨਾਂ ਲਈ ਆਉਂਦੇ ਹਨ। ਇੰਦਰ ਨੇ ਇਸ ਮੰਦਰ ਦੀ ਸਥਾਪਨਾ ਕੀਤੀ ਸੀ। ਮੰਨਿਆ ਜਾਂਦਾ ਹੈ ਕਿ ਇਸ ਮੰਦਰ ਦੀ ਸਥਾਪਨਾ ਇੰਦਰ ਨੇ ਕੀਤੀ ਸੀ। ਉਸ ਨੇ ਇਹ ਮੰਦਰ ਉਦੋਂ ਉਸਾਰਿਆ ਜਦੋਂ ਉਹ ਕਿਸੇ ਕਾਰਨ ਜਿਹੜੇ ਕਿ ਤੀਰਥ ਯਾਤਰਾ ਤੇ ਜਾ ਰਿਹਾ ਸੀ। ਜਿਵੇਂ ਹੀ ਉਹ ਮਦੁਰਾਈ ਦੇ ਸਵਯੰਭ ਲਿੰਗ ਤੇ ਪਹੁੰਚਿਆ ਤਾਂ ਉਸ ਨੂੰ ਮਹਿਸੂਸ ਹੋਇਆ ਕਿ ਕੋਈ ਉਸ ਦਾ ਬੋਝ ਚੁੱਕਣ ਲੱਗ ਪਿਆ। ਇਸ ਤੋਂ ਬਾਅਦ ਇਸ ਚਮਤਕਾਰ ਨੂੰ ਦੇਖ ਕੇ ਉਹਨਾਂ ਨੇ ਖੁਦ ਹੀ ਮੰਦਰ ਦੇ ਵਿੱਚ ਲਿੰਗ ਦੀ ਸਥਾਪਨਾ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਇੰਦਰ ਭਗਵਾਨ ਸ਼ਿਵ ਜੀ ਦੀ ਪੂਜਾ ਕਰਦੇ ਸਨ ਅਤੇ ਇਸ ਲਈ ਅਸੀਂ ਉੱਥੇ ਤਲਾਅ ਦੇ ਆਲੇ ਦੁਆਲੇ ਕਮਲ ਦੇ ਫੁੱਲ ਵੀ ਦੇਖਦੇ ਆ ਰਹੇ ਹਾਂ। ਦੱਖਣੀ ਭਾਰਤ ਦੇ ਮਦੁਰਾਈ ਦੇ ਵਿੱਚ ਸਥਿਤ ਮੀਨਾਕਸ਼ੀ ਅਮਾਨ ਮੰਦਰ ਨੂੰ ਦੱਖਣੀ ਭਾਰਤ ਦੇ ਸਭ ਤੋਂ ਮਹੱਤਵਪੂਰਨ ਮੰਦਰਾਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਮੁੱਖ ਤੌਰ ਤੇ ਅਮਾਨ ਮੰਦਰ ਦੇਵੀ ਲਕਸ਼ਮੀ ਨੂੰ ਸਮਰਪਿਤ ਹੈ। ਇਸ ਤੋਂ ਇਲਾਵਾ ਇਸ ਮੰਦਰ ਦੇ ਵਿੱਚ ਲਕਸ਼ਮੀ, ਕ੍ਰਿਸ਼ਨ, ਰੁਕਮਣੀ, ਬ੍ਰਹਮਾ, ਸਰਸਵਤੀ ਅਤੇ ਹੋਰ ਵੀ ਕਈ ਦੇਵੀ ਦੇਵਤਿਆਂ ਦੇ ਮੰਦਰ ਵੀ ਸ਼ਾਮਲ ਹਨ। ਇਸ ਮੰਦਰ ਦੀ ਇਮਾਰਤ ਸ਼ਾਹੀ ਇੱਥੇ ਆਉਣ ਵਾਲੇ ਸ਼ਰਧਾਲੂਆਂ ਨੂੰ ਜਿੱਥੇ ਆਕਰਸ਼ਿਤ ਕਰਦੀ ਹੈ, ਉੱਥੇ ਹੀ ਇਹ ਦੱਖਣੀ ਭਾਰਤ ਦੇ ਸਭ ਤੋਂ ਵੱਡੇ ਮੰਦਰਾਂ ਦੇ ਵਿੱਚੋਂ ਇੱਕ ਹੈ। ਇੱਥੇ ਸ਼ਰਧਾਲੂਆਂ ਲਈ ਖਾਣ ਪੀਣ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਭਾਰਤ ਦੇ ਸਾਰੇ ਹਿੱਸਿਆਂ ਤੋਂ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਇੱਥੇ ਮੰਦਰ ਦੇ ਦਰਸ਼ਨਾਂ ਲਈ ਆਉਂਦੇ ਹਨ। ਇੰਦਰ ਨੇ ਇਸ ਮੰਦਰ ਦੀ ਸਥਾਪਨਾ ਕੀਤੀ ਸੀ। ਮੰਨਿਆ ਜਾਂਦਾ ਹੈ ਕਿ ਇਸ ਮੰਦਰ ਦੀ ਸਥਾਪਨਾ ਇੰਦਰ ਨੇ ਕੀਤੀ ਸੀ। ਉਸ ਨੇ ਇਹ ਮੰਦਰ ਉਦੋਂ ਉਸਾਰਿਆ ਜਦੋਂ ਉਹ ਕਿਸੇ ਕਾਰਨ ਜਿਹੜੇ ਕਿ ਤੀਰਥ ਯਾਤਰਾ ਤੇ ਜਾ ਰਿਹਾ ਸੀ। ਜਿਵੇਂ ਹੀ ਉਹ ਮਦੁਰਾਈ ਦੇ ਸਵਯੰਭ ਲਿੰਗ ਤੇ ਪਹੁੰਚਿਆ ਤਾਂ ਉਸ ਨੂੰ ਮਹਿਸੂਸ ਹੋਇਆ ਕਿ ਕੋਈ ਉਸ ਦਾ ਬੋਝ ਚੁੱਕਣ ਲੱਗ ਪਿਆ। ਇਸ ਤੋਂ ਬਾਅਦ ਇਸ ਚਮਤਕਾਰ ਨੂੰ ਦੇਖ ਕੇ ਉਹਨਾਂ ਨੇ ਖੁਦ ਹੀ ਮੰਦਰ ਦੇ ਵਿੱਚ ਲਿੰਗ ਦੀ ਸਥਾਪਨਾ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਇੰਦਰ ਭਗਵਾਨ ਸ਼ਿਵ ਜੀ ਦੀ ਪੂਜਾ ਕਰਦੇ ਸਨ ਅਤੇ ਇਸ ਲਈ ਅਸੀਂ ਉੱਥੇ ਤਲਾਅ ਦੇ ਆਲੇ ਦੁਆਲੇ ਕਮਲ ਦੇ ਫੁੱਲ ਵੀ ਦੇਖਦੇ ਆ ਰਹੇ ਹਾਂ। ਦੱਖਣੀ ਭਾਰਤ ਦੇ ਮਦੁਰਾਈ ਦੇ ਵਿੱਚ ਸਥਿਤ ਮੀਨਾਕਸ਼ੀ ਅਮਾਨ ਮੰਦਰ ਨੂੰ ਦੱਖਣੀ ਭਾਰਤ ਦੇ ਸਭ ਤੋਂ ਮਹੱਤਵਪੂਰਨ ਮੰਦਰਾਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਮੁੱਖ ਤੌਰ ਤੇ ਅਮਾਨ ਮੰਦਰ ਦੇਵੀ ਲਕਸ਼ਮੀ ਨੂੰ ਸਮਰਪਿਤ ਹੈ। ਇਸ ਤੋਂ ਇਲਾਵਾ ਇਸ ਮੰਦਰ ਦੇ ਵਿੱਚ ਲਕਸ਼ਮੀ, ਕ੍ਰਿਸ਼ਨ, ਰੁਕਮਣੀ, ਬ੍ਰਹਮਾ, ਸਰਸਵਤੀ ਅਤੇ ਹੋਰ ਵੀ ਕਈ ਦੇਵੀ ਦੇਵਤਿਆਂ ਦੇ ਮੰਦਰ ਵੀ ਸ਼ਾਮਲ ਹਨ। ਇਸ ਮੰਦਰ ਦੀ ਇਮਾਰਤ ਸ਼ਾਹੀ ਇੱਥੇ ਆਉਣ ਵਾਲੇ ਸ਼ਰਧਾਲੂਆਂ ਨੂੰ ਜਿੱਥੇ ਆਕਰਸ਼ਿਤ ਕਰਦੀ ਹੈ, ਉੱਥੇ ਹੀ ਇਹ ਦੱਖਣੀ ਭਾਰਤ ਦੇ ਸਭ ਤੋਂ ਵੱਡੇ ਮੰਦਰਾਂ ਦੇ ਵਿੱਚੋਂ ਇੱਕ ਹੈ। ਇੱਥੇ ਸ਼ਰਧਾਲੂਆਂ ਲਈ ਖਾਣ ਪੀਣ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਭਾਰਤ ਦੇ ਸਾਰੇ ਹਿੱਸਿਆਂ ਤੋਂ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਇੱਥੇ ਮੰਦਰ ਦੇ ਦਰਸ਼ਨਾਂ ਲਈ ਆਉਂਦੇ ਹਨ। ਇੰਦਰ ਨੇ ਇਸ ਮੰਦਰ ਦੀ ਸਥਾਪਨਾ ਕੀਤੀ ਸੀ। ਮੰਨਿਆ ਜਾਂਦਾ ਹੈ ਕਿ ਇਸ ਮੰਦਰ ਦੀ ਸਥਾਪਨਾ ਇੰਦਰ ਨੇ ਕੀਤੀ ਸੀ। ਉਸ ਨੇ ਇਹ ਮੰਦਰ ਉਦੋਂ ਉਸਾਰਿਆ ਜਦੋਂ ਉਹ ਕਿਸੇ ਕਾਰਨ ਜਿਹੜੇ ਕਿ ਤੀਰਥ ਯਾਤਰਾ ਤੇ ਜਾ ਰਿਹਾ ਸੀ। ਜਿਵੇਂ ਹੀ ਉਹ ਮਦੁਰਾਈ ਦੇ ਸਵਯੰਭੂ ਲਿੰਗ ਤੇ ਪਹੁੰਚਿਆ ਤਾਂ ਉਸ ਨੂੰ ਮਹਿਸੂਸ ਹੋਇਆ ਕਿ ਕੋਈ ਉਸ ਦਾ ਬੋਝ ਚੁੱਕਣ ਲੱਗ ਪਿਆ। ਇਸ ਤੋਂ ਬਾਅਦ ਇਸ ਚਮਤਕਾਰ ਨੂੰ ਦੇਖ ਕੇ ਉਹਨਾਂ ਨੇ ਖੁਦ ਹੀ ਮੰਦਰ ਦੇ ਵਿੱਚ ਲਿੰਗ ਦੀ ਸਥਾਪਨਾ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਇੰਦਰ ਭਗਵਾਨ ਸ਼ਿਵ ਜੀ ਦੀ ਪੂਜਾ ਕਰਦੇ ਸਨ ਅਤੇ ਇਸ ਲਈ ਅਸੀਂ ਉੱਥੇ ਤਲਾਅ ਦੇ ਆਲੇ ਦੁਆਲੇ ਕਮਲ ਦੇ ਫੁੱਲ ਵੀ ਦੇਖਦੇ ਆ ਰਹੇ ਹਾਂ।